ਤੇ ਆ ਕੇ ਉਹਨਾਂ ਨੇ ਮੇਰੇ ਚਪੇੜੇ ਮਾਰੇ, ਧੱਕੇਬਾਜ਼ੀ ਕੀਤੀ ਤੇ ਆ ਕੇ ਮੈਨੂੰ ਬ- ਐਂ ਕਿਹਾ ਵੀ ਬੌਰੀਆ ਬੌਰੀਆ ਇੱਥੋਂ ਭੱਜ ਜਾ, ਨਿਕਲ ਕੇ ਭੱਜਣਾ ਤਾਂ ਤੈਨੂੰ ਮਾਰ ਦਿਆਂਗੇ। ਜਿਹੜੀ ਜਾਤ ਦੀ ਗੱਲ ਕੀਤੀ ਹੈ ਨਾ, ਉਹਨਾਂ ਨੇ ਇੱਥੋਂ ਹੀ ਗਾਲਾਂ ਕੱਢਦਾ ਗਿਆ ਜੀ ਬੌਰੀਆ ਸਿੱਖ, ਤੇ ਉਹਨਾਂ ਨੇ ਜਾ ਕੇ ਮੈਨੂੰ ਚਪੇੜੇ ਚਪੂੜੇ ਮਾਰੇ। ਮੇਰੀ ਕੋਈ ਗਲਤੀ ਨਹੀਂ, ਮੈਂ ਉਹਨਾਂ ਨੂੰ ਕਿਹਾ ਮੇਰੀ ਕੋਈ ਗਲਤੀ ਦੱਸੋ। ਉਹ ਕਹਿੰਦਾ ਇੰਨੀ ਗੱਲ ਕਹੀ ਹੈ, ਕਹਿੰਦਾ ਗਲਤੀ ਹੋਵੇ ਨਾ ਹੋਵੇ, ਕਹਿੰਦਾ ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਡੀਐਸਪੀ ਕੋਲੇ ਜਾ ਵੜੋ, ਜਿੱਥੇ ਮਰਜ਼ੀ ਜਾ ਵੜੇ, ਕਹਿੰਦਾ ਤੁਹਾਨੂੰ ਮਾਰਾਂਗੇ ਅਸੀਂ।
ਗੈਰ ਗੰਭੀਰ ਸੱਟ ਜੀ ਗੁਰਲਾਲ ਸਿੰਘ ਦੇ ਹੈਗੀ ਹੈ, ਪ੍ਰਿੰਟਿੰਗ ਪ੍ਰੈਸ ਦਾ ਕੰਮ ਹੈਗਾ ਉਹਨਾਂ ਦਾ। ਉਹ ਬੰਦਾ ਹੈਂਡੀਕੈਪਟ ਹੈ, ਪੰਜਾਹ ਪਰਸੈਂਟ ਪਹਿਲਾਂ ਹੀ ਹੈਂਡੀਕੈਪਟ ਹੈ, ਲੱਤਾਂ ਉਹਦੀਆਂ ਕੰਮ ਨਹੀਂ ਕਰਦੀਆਂ ਹੈਗੀਆਂ, ਹਾਈਟ 'ਚ ਵੀ ਛੋਟਾ ਹੈਗਾ ਤੇ ਉਹ ਆਪਦਾ ਉਹ ਬੰਦਾ ਆਪਦਾ ਰੁਜ਼ਗਾਰ ਚਲਾ ਰਿਹਾ। ਤਿੰਨ ਕੁੜੀਆਂ ਬੇਟੀਆਂ ਬੇਟੀਆਂ ਹੀ ਆ ਉਹਦੀਆਂ, ਮਾਂ ਹੈਗੀ ਹੈ, ਪਿਓ ਸਿਰ ਦੀ ਸਿਰ 'ਤੇ ਛੱਤ ਹੈ ਨੇਗੀ। ਇਹ ਸਾਰਾ ਜਾਤੀਵਾਦ ਦਾ ਭੇਦਵਾਦ ਹੈ ਜੀ। ਦੇਖਣ 'ਚ ਦੇਖਣ 'ਚ ਤਾਂ ਐਵੇਂ ਲੱਗੇ ਸਾਰਾ ਜਾਤੀਵਾਦ ਦਾ ਭੇਦਵਾਦ ਹੈ। ਪਿੰਡ ਦੇ ਹੋਰ ਵੀ ਇੱਕ ਦੋ ਮੁੰਡਿਆਂ ਨਾਲ ਸਾਡੇ ਨਾਲ ਜਿਹੜਾ ਗਾਲੀ ਗਲੋਚ ਹੋਇਆ, ਹੁੱਲੜਬਾਜੀ ਹੋਈ ਹੈ, ਉਹ ਸਿੱਧੇ ਦੇ ਸਿੱਧੇ ਤੌਰ ਤੇ ਜਾਤੀ ਨੂੰ ਲੈ ਕੇ ਭੇਦਭਾਵ ਹੋ ਰਿਹਾ ਹੈਗਾ ਵੀ ਇਹ ਬੰਦੇ ਸਾਡੇ।
ਅੱਛਾ ਅੱਛਾ ਇੱਥੇ ਇੱਕ ਗੱਲ ਦੱਸਿਓ ਤੁਸੀਂ, ਇੱਥੇ ਵੀ ਅ, ਕਿਸੇ ਵੀ ਬੌਰੀਆ ਸਿੱਖ ਭਾਈਚਾਰੇ ਨੂੰ ਆ ਜਿਹੜੀ ਉਹ ਦੁਕਾਨ ਕਰਨ ਤੋਂ ਰੋਕਿਆ ਜਾ ਰਿਹਾ ਹੈਗਾ?
ਬਿਲਕੁਲ ਬਿਲਕੁਲ, ਸਾਰੇ ਬੌਰੇ ਸਿੱਖ ਦੁਕਾਨ ਆਪਣੇ ਬਾਜੇ ਦੇ ਵਿੱਚ ਦੋ ਦੁਕਾਨਾਂ ਹੈਗੀਆਂ ਬੌਰੇ ਸਿੱਖਾਂ ਦੀਆਂ ਦੋਨੋਂ। ਇੱਕ ਦੁਕਾਨ ਇਹਨਾਂ ਨੇ ਪਹਿਲਾਂ ਚੁਕਾ ਦਿੱਤੀ ਹੈਗੀ ਹੈ, ਉਹਦੀ ਪਹਿਲਾਂ ਕੁੱਟਮਾਰ ਹੋਈ ਹੈ ਦਿਨੇ, ਠੀਕ ਹੈ। ਉਸ ਤੋਂ ਬਾਅਦ ਰਾਤ ਨੂੰ ਸਾਰਾ ਪਲਾਨ ਬਣਾ ਕੇ ਆਪਣੀ ਦੁਕਾਨ ਤੇ ਜਿਹੜਾ ਕਿ ਅਟੈਕ ਕੀਤਾ ਜੀ ਉਹਨਾਂ ਨੇ।
ਬਾਰਾਂ ਤਰੀਕ ਨੂੰ ਘਟਨਾ ਘਟੀ ਹੈ ਜੀ ਅੱਠ ਵਜੇ। ਅੱਜ ਅੱਠ ਦਿਨ ਹੋ ਚੁੱਕੇ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਉਹਨਾਂ ਤੇ। ਉਹ ਬੰਦੇ ਸ਼ਰੇਆਮ ਖੁੱਲ੍ਹੇ ਫਿਰ ਰਹੇ ਆ। ਸਾਡੇ ਪੇਸ਼ੈਂਟ ਜਿਹੜਾ ਹੈਗਾ ਕੋਮਾ ਦੇ ਵਿੱਚ ਹੈ ਜੀ, ਹਸਪੀਟਲ ਦੇ ਵਿੱਚ ਬਿਲਕੁਲ ਬੇਸੁੱਧ ਹਾਲਤ ਦੇ ਵਿੱਚ। ਇਹ ਜਿਹੜੇ ਦੋਸ਼ੀ ਹੈ ਸਾਡੇ ਹਸਪਤਾਲ, ਉੱਥੇ ਹਸਪਤਾਲ ਦੇ ਵਿੱਚ ਜਾ ਕੇ ਵੀ ਧਮਕੀਆਂ ਦੇ ਕੇ ਆਏ ਜੀ। ਉਹਨਾਂ ਨੂੰ ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਲੈ ਲਓ, ਅਸੀਂ ਤੁਹਾਡਾ ਕੁਛ ਨਹੀਂ ਬਣਨ ਦੇਣਾ ਗਾ।
ਹੱਥ ਜੋੜ ਕੇ ਬੇਨਤੀ, ਅਸੀਂ ਗਰੀਬ ਬੰਦੇ ਹਾਂ ਜੀ, ਅਸੀਂ ਲੜਨ ਵਾਲੇ ਬੰਦੇ ਨਹੀਂ ਹੈ। ਸਾਡੇ ਸਾਰੀ ਪਾਣੀ ਸਿਰ ਤੋਂ ਲੰਘ ਚੁੱਕੇ, ਅਸੀਂ ਫੇਰ ਧਰਨਾ ਲਾਇਆ ਜੀ। ਸਾਡੀ ਬੇਨਤੀ ਹੈ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਉਹ ਜਿਹੜੇ ਗਾਂਹ ਵਾਲੇ ਜਿਹੜੇ ਦੂਜੀ ਧਿਰ ਵਾਲੇ ਬੰਦੇ ਹੈਗੇ ਆ, ਉਹ ਬਹੁਤ ਤਗੜੀ ਪਹੁੰਚ 'ਚ ਬੰਦੇ ਹੈਗੇ ਆ, ਪੋਲੀਟੀਸ਼ਨ ਦੇ ਬੰਦੇ ਤਗੜੀ ਪਹੁੰਚ ਵਾਲੇ। ਅਸੀਂ ਇੰਨੇ ਪਹੁੰਚ ਹੋ ਗਏ, ਅਸੀਂ ਧਰਨਾ ਲਾ ਸਕਦੇ ਜਾਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰ।
ਪੰਜਾਬ ਦੇ ਵਿੱਚ ਸ਼ਾਇਦ ਹੁਣ ਇਹ ਗੱਲ ਪੂਰਨ ਤੌਰ ਦੇ ਉੱਤੇ ਲਾਗੂ ਹੁੰਦੀ ਹੈ ਕਿ ਜਿੰਨਾ ਸਮਾਂ ਇੱਥੇ ਕੋਈ ਧਰਨਾ ਪ੍ਰਦਰਸ਼ਨ ਨਹੀਂ ਹੁੰਦਾਗਾ, ਓਨਾ ਚਿਕਰ ਪ੍ਰਸ਼ਾਸਨ ਆ ਜਿਹੜਾ ਕੋਈ ਵੀ ਕਾਰਵਾਈ ਨਹੀਂ ਕਰਦਾਗਾ। ਇਸ ਟਾਈਮ ਅਸੀਂ ਬਾਜੇਖਾਨੇ ਖੜੇ ਹੋਏ ਆ। ਇੱਥੇ ਥਾਣੇ ਦੇ ਅੱਗੇ ਅ, ਮਜ਼ਦੂਰ ਭਾਈਚਾਰੇ ਵੱਲੋਂ ਆ ਜਿਹੜਾ ਉਹ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਥੋਂ ਤੀਕ ਪ੍ਰਦਰਸ਼ਨ ਕੀਤਾ ਜਾ ਰਿਹਾ, ਲੋਕ ਇੱਥੋਂ ਤੀਕ ਦੁਖੀ ਦਿਖ ਰਹੇ ਹੈਗੇ ਆ ਕਿ ਬੀਬੀਆਂ ਲਗਾਤਾਰ ਆ ਜਿਹੜਾ ਇੱਥੇ ਪਿੱਟ ਸਿਆਪਾ ਕਰ ਰਹੀਆਂ ਹੈਗੀਆਂ। ਮਾਮਲਾ ਪੂਰੇ ਦਾ ਪੂਰਾ ਹੈ ਕੀ ਹੈਗਾ, ਕੀ ਕਹਾਣੀ ਹੈਗੀ ਆ, ਕੀ ਗੱਲਬਾਤ ਹੈਗੀ ਆ? ਕੁਛ ਵੀਰ ਸਾਡੇ ਨਾਲ ਮੌਜੂਦ ਨੇ, ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕੀ ਗੱਲਬਾਤ ਹੈਗੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਘਟਨਾ ਹੈਗੀ ਆ ਜੋ ਤੁਹਾਨੂੰ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਪੈ ਗਿਆ?
ਸਤਿ ਸ਼੍ਰੀ ਅਕਾਲ ਵੀਰੇ ਜੀ। ਪਹਿਲਾਂ ਤਾਂ ਗੱਲ ਇਹ ਹੈ ਕਿ ਰੌਲਾ ਸਾਡੇ ਪਿੰਡ ਦੇ ਮੁੰਡੇ ਨਾਲ ਸੀਗਾ। ਉਹਨਾਂ ਪਿੰਡ ਡੋੜ ਹੈ ਜੀ ਆਪਣਾ, ਦੋ ਕਿਲੋਮੀਟਰ ਦੇ ਲਾਗੇ ਹੀ ਹੈ, ਦੋ ਕਿਲੋਮੀਟਰ ਪਿੰਡ ਹੈ ਜੀ ਆਪਣਾ।
ਅੱਛਾ, ਪਿੰਡ ਕਿਹੜਾ ਪਹਿਲਾਂ ਤੁਹਾਡਾ?
ਮੇਰੀ ਵੀ ਦੁਕਾਨ ਇੱਥੇ ਹੀ ਹੈ ਜੀ, ਮੈਂ ਵੀ ਫਲੈਕਸ ਦਾ ਕੰਮ ਕਰਦਾ, ਪ੍ਰਿੰਟਿੰਗ ਪ੍ਰੈਸ ਦਾ। ਅਤੇ ਜਿਹੜਾ ਵਿਵਾਦ ਜਿਹੜਾ ਸ਼ੁਰੂ ਹੋਇਆ ਹੈਗਾ, ਉਹ ਡੋਡ ਪਿੰਡ ਤੋਂ ਮੁੰਡਾ ਸੀਗਾ ਜੀ, ਹੈ ਸਰੀਕੇ ਚੋਂ ਹੈ। ਚਲੋ ਪਿੰਡ ਤੋਂ ਮੁੰਡੇ ਨੇ ਕੋਈ ਗਲਤੀ ਕਰਤੀ ਅਤੇ ਉਹ ਹੁਣ ਕਹਿੰਦੇ ਆ, ਕਹਿੰਦੇ ਡੋਡ ਪਿੰਡ ਦੇ ਕੋਈ ਵੀ ਮੁੰਡਾ ਆਵੇ ਜਾਂ ਕੋਈ ਵੀ ਬੰਦਾ ਆਵੇ, ਉਹਨਾਂ ਨੂੰ ਨਾ ਤਾਂ ਅਸੀਂ ਦੁਕਾਨ ਕਰਨ ਦਿਆਂਗੇ ਅਤੇ ਨਾ ਕਹਿੰਦਾ ਅਸੀਂ ਬਖਸ਼ਾਂਗੇ, ਕਹਿੰਦਾ ਮਾਰ ਕੇ ਛੱਡਾਂਗੇ।
ਅੱਛਾ, ਕੀ ਕਾਰਨ ਹੈਗਾ, ਕਿਉਂ ਨਹੀਂ ਦੁਕਾਨ ਕਰਨ ਦੇਣੀ?
ਐਸੇ ਕਰਕੇ ਦੁਕਾਨ ਨਹੀਂ ਕਰਨ ਦੇ ਰਹੇ ਆ ਕਿਉਂਕਿ ਜਿਹੜਾ ਪਿੰਡ ਦਾ ਮੁੰਡਾ ਸੀਗਾ, ਬਾਜੇਖਾਨੇ ਦੀ ਕੁੜੀ ਨਾਲ ਸਹਿਮਤੀ ਨਾਲ ਵਿਆਹ ਕਰਵਾ ਲਿਆ ਸੀ ਉਹਨਾਂ ਦੇ। ਕੁੜੀ ਦੀ ਉਮਰ ਪੂਰੀ ਸੀ, ਮੁੰਡੇ ਦੀ ਵੀ ਉਮਰ ਪੂਰੀ ਸੀਗੀ। ਉਹਨਾਂ ਨੇ ਬਿਆਨ ਕਰਵਾ ਕੇ ਜੱਜ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਸੀ, ਉਹ ਰਹਿ ਸਕਦੇ ਆ। ਉਹਨਾਂ ਨਾਲ ਆਪਣਾ ਕਿਸੇ ਦਾ ਕੋਈ ਤਾਲੁਕ ਨਹੀਂ ਗਾ, ਉਹ ਕਿਵੇਂ ਮਰਜ਼ੀ ਰਹਿਣ ਪਿੰਡ ਦੇ, ਉਹ ਉਹਨਾਂ ਦਾ ਨਿੱਜੀ ਮਾਮਲਾ ਗਾ।
ਹੂੰ ਉਹ ਉਹਨਾਂ ਦਾ ਨਿੱਜੀ ਮਾਮਲਾ ਹੈਗਾ। ਹੂੰ
ਉਸ ਦੇ ਕਾਰਨ ਜਦੋਂ ਮੇਰੀ ਦੁਕਾਨ ਹੋਰ ਪਾਸੇ ਹੁੰਦੀ ਸੀ, ਉਹਨਾਂ ਨੇ ਮੇਰੀ ਦੁਕਾਨ ਚੁਕਵਾਤੀ।
ਹੂੰ
ਇਹ ਪੰਜ ਬੰਦਿਆਂ ਨੇ, ਜਸਮੇਲ ਸਰਪੰਚ, ਨੰਬਰਦਾਰ ਜਸਵੀਰ, ਇੱਕ ਦਾਰਾ ਗਾ, ਇੱਕ ਸੰਜੀਵ ਕੁਮਾਰ, ਇੱਕ ਸੰਜੀਵ ਕੁਮਾਰ ਦੇ ਭਰਾ ਅਤੇ ਦੋ ਅਣਪਛਾਤੇ ਬੰਦੇ। ਇਹਨਾਂ ਨੇ ਆ ਕੇ ਪਹਿਲਾਂ ਤਾਂ ਮੇਰੀ ਉਹ ਦੁਕਾਨ 'ਤੇ ਹਮਲਾ ਕੀਤਾ। ਮੈਂ ਉੱਥੇ ਉਹਨਾਂ ਨੂੰ ਹੱਥ ਬੰਨ੍ਹ ਕੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ, ਮੈਂ ਕਿਹਾ ਮੈਂ ਆਪਣੀ ਦੁਕਾਨ ਸਾਈਡ 'ਤੇ ਲੈ ਜਾਂਦਾ ਜੇ ਤੁਹਾਨੂੰ ਕੋਈ ਬਾਹਲੀ ਪ੍ਰੋਬਲਮ ਹੈ। ਅਤੇ ਜਦੋਂ ਮੈਂ ਆਪਦੀ ਦੁਕਾਨ ਇੱਧਰ ਕਰਨ ਲੱਗਿਆ, ਬਾਰਾਂ ਤਰੀਕ ਸੀਗੀ, ਇੱਕ ਡੇਢ ਵਜੇ ਦਾ ਟਾਈਮ ਸੀਗਾ, ਮੈਂ ਆਪਦੀ ਦੁਕਾਨ 'ਚ ਬੈਠਾ ਸੀਗਾ। ਇਹ ਇਹਨਾਂ ਨੇ ਗੱਡੀ ਲਿਆਂਦੀ ਅਤੇ ਸਰਪੰਚ ਸਣੇ ਸਾਰੇ ਪੰਜ ਬੰਦੇ ਨਾਮ ਗਿਣਾਏ ਆ। ਇਹ ਗੱਡੀ 'ਚ ਉਤਰੇ, ਉਹਨਾਂ ਨੇ ਇੱਕ ਰਾੜ ਕੱਢੀ, ਪਹਿਲਾਂ ਤਾਂ ਮੇਰੇ ਸਿਰ 'ਚ ਵੱਜਣੀ ਸੀਗੀ ਅਤੇ ਮੈਂ ਪਹਿਲਾਂ ਡਿੱਗ ਪਿਆ। ਆਉਂਦੇ ਸਾਰ ਮੈਨੂੰ ਸਰਪੰਚ ਨੇ ਚਪੇੜ ਮਾਰਿਆ। ਉਹ ਮੇਰੇ ਨਾਲ ਛੋਟਾ ਜਿਹਾ ਬੱਚਾ ਸੀਗਾ ਇੱਕ ਉਹਦਾ, ਅਤੇ ਉਹਦੀ ਬਾਂਹ ਫੜੀ, ਮੈਂ ਉਹਨੂੰ ਇੱਧਰ ਕਰਤਾ ਅਤੇ ਉਹ ਜਾ ਕੇ ਪੱਤੀ 'ਤੇ ਵੱਜਿਆ, ਉਹਦੀ ਸਾਰੀ ਬਾਂਹ ਛਿੱਲੀ ਗਈ ਜੀ, ਛੋਟਾ ਜਿਹਾ ਬੱਚਾ ਜੀ। ਅਤੇ ਆ ਕੇ ਉਹਨਾਂ ਨੇ ਮੇਰੇ ਚਪੇੜੇ ਮਾਰੇ, ਧੱਕੇਬਾਜ਼ੀ ਕੀਤੀ ਅਤੇ ਆ ਕੇ ਮੈਨੂੰ ਐਂ ਕਿਹਾ ਵੀ ਬੌਰੀਆ ਇੱਥੋਂ ਭੱਜ ਜਾ, ਨਿਕਲ ਕੇ ਭੱਜਣਾ ਤਾਂ ਤੈਨੂੰ ਮਾਰ ਦਿਆਂਗੇ। ਚਪੇੜੇ ਮਾਰ ਕੇ ਮੈਨੂੰ ਬਾਅਦ ਤੋਂ ਉੱਥੋਂ ਭੱਜਿਆ ਮੈਂ, ਗੱਡੀ ਛੱਡ ਗਿਆ ਸੀ ਮੈਂ ਆਪਦੀ ਉੱਥੇ, ਹੋਰ ਮੁੰਡਾ ਲੈ ਕੇ ਆਇਆ ਜੀ। ਉੱਥੋਂ ਮੈਂ ਭੱਜ ਭਜਾ ਕੇ ਹੋਰ ਪਿੰਡ ਜਾ ਕੇ ਮੈਂ ਪਿੰਡ ਗਿਆ ਜੀ। ਉਸ ਤੋਂ ਪੰਜ ਛੇ ਵਜੇ ਦੀ ਗੱਲ ਹੈ। ਉਸ ਤੋਂ ਬਾਅਦ ਇਹਨਾਂ ਨਾਲ ਕਾਰਵਾਈ ਹੋਈ ਹੈ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ। ਅਤੇ ਉਹਨਾਂ ਨਾਲ ਬਾਹਲੀ ਜਿਹੜੀ ਜਾਤ ਦੀ ਗੱਲ ਕੀਤੀ ਹੈ ਨਾ, ਉਹਨਾਂ ਨੇ ਇੱਥੋਂ ਹੀ ਗਾਲਾਂ ਕੱਢਦਾ ਗਿਆ ਜੀ ਬੌਰੀਆ ਸਿੱਖ, ਅਤੇ ਉਹਨਾਂ ਨੇ ਜਾ ਕੇ ਮੈਨੂੰ ਚਪੇੜੇ ਚਪੂੜੇ ਮਾਰੇ। ਮੇਰੀ ਕੋਈ ਗਲਤੀ ਨਹੀਂ, ਮੈਂ ਉਹਨਾਂ ਨੂੰ ਕਿਹਾ ਮੇਰੀ ਕੋਈ ਗਲਤੀ ਦੱਸੋ। ਉਹ ਕਹਿੰਦਾ ਇੰਨੀ ਗੱਲ ਕਹੀ ਹੈ, ਕਹਿੰਦਾ ਗਲਤੀ ਹੋਵੇ ਨਾ ਹੋਵੇ, ਕਹਿੰਦਾ ਤੁਸੀਂ ਜਿੱਥੇ ਮਰਜ਼ੀ ਜਾ ਵੜੋ, ਡੀ ਐਸ ਪੀ ਕੋਲ ਜਾ ਵੜੋ, ਜਿੱਥੇ ਮਰਜ਼ੀ ਜਾ ਵੜੇ, ਕਹਿੰਦਾ ਤੁਹਾਨੂੰ ਮਾਰਾਂਗੇ ਅਸੀਂ। ਅਤੇ ਇਹਨਾਂ ਤੋਂ।
ਅੱਛਾ ਬਾਈ ਜੀ, ਆ ਹੁਣ ਤੀਕ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਹੋਈ ਹੈਗੀ ਆ? ਕੀ ਕਿਹਦੇ ਸੱਟਾਂ ਵੱਜੀਆਂ, ਕਿੰਨੀਆਂ ਕੁ ਵੱਜੀਆਂ ਹੈਗੀਆਂ?
ਪੁਲਿਸ ਪ੍ਰਸ਼ਾਸਨ ਵੱਲੋਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜੀ।
ਬਹੁਤ ਘਟੀਆ।
ਪਰਚਾ ਕੱਟਿਆ ਹੋਇਆ, ਬਟ ਉਹ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੇ ਜੀ। ਇਹਨਾਂ ਦੇ ਕੋਈ ਆਪਦੀ ਸਿਆਸੀ ਪਾਰਟੀ ਦਾ ਦਬਾਅ ਹੈ ਜੀ। ਉਹ ਬੰਦੇ ਸਿਆਸੀ ਪਾਰਟੀ ਨਾਲ ਸੰਬੰਧ ਰੱਖਦੇ ਆ, ਇਸ ਕਰਕੇ ਉਹ ਆਪਣਾ ਬਚਾਅ ਕਰਦੇ ਤੁਰੇ ਆ ਰਹੇ ਆ ਲਗਾਤਾਰ। ਮੇਰੀ ਵੀ ਦੁਕਾਨ ਇੱਥੇ ਬਾਜੇਖਾਨੇ ਪ੍ਰਿੰਟਿੰਗ ਪ੍ਰੈਸ ਦੀ ਹੈ। ਅਸੀਂ ਆਪਣੀ ਦੁਕਾਨ 'ਤੇ ਕੰਮ ਕਰ ਰਹੇ ਹਾਂ ਸ਼ਾਮ ਵੇਲੇ। ਅਸੀਂ ਜਦੋਂ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਸਾਡਾ ਵਾਪਸ ਜਾਣ ਦਾ ਸਮਾਂ ਹੋ ਗਿਆ ਜੀ, ਇੱਕ ਬੰਦਾ ਆਇਆ ਦਾਰਾ ਸਿੰਘ, ਸਾਡੀ ਵੀਡੀਓ ਬਣਾਉਣ ਲੱਗ ਗਿਆ ਜੀ ਆ ਕੇ। ਅਸੀਂ ਆਪਦੀ ਸੇਫਟੀ ਵਾਸਤੇ ਜਦੋਂ ਬੰਦੇ ਨੂੰ ਪੁੱਛਿਆ ਵੀ ਵੀਰ ਤੂੰ ਸਾਡੀ ਵੀਡੀਓ ਕਿਉਂ ਬਣਾ ਰਿਹਾ ਹੈ, ਉਹ ਬੰਦਾ ਸਾਨੂੰ ਗਾਲੀ ਗਲੋਚ ਕਰਕੇ ਸਾਡੀ ਜਾਤੀ ਦੇ ਪ੍ਰਤੀ ਗਾਲਾਂ ਕੱਢ ਕੇ ਸਾਡੇ ਬੰਦਾ ਗਲ ਪੈ ਗਿਆ। ਉਸ ਤੋਂ ਬਾਅਦ ਉਸਨੇ ਬੰਦਾ ਫੋਨ ਕਰਕੇ ਜਸਮੇਲ ਸਿੰਘ ਸਰਪੰਚ, ਸਾਬਕਾ ਸਰਪੰਚ ਪਿੰਡ ਬਾਜਾਖਾਨੇ ਨੂੰ ਇੱਥੇ ਸੱਦਿਆ। ਉਹ ਬੰਦਾ ਗੱਡੀ ਲੈ ਕੇ ਆਇਆ ਜੀ, ਆਪਦੀ ਬਰੀਜ਼ਾ ਗੱਡੀ ਹੈ ਜੀ ਬੰਦੇ ਕੋਲੇ। ਬੰਦੇ ਦੇ ਕੋਲ ਉਹ ਗੱਡੀ ਦੇ ਵਿੱਚ ਪਿਸਟਲ, ਆਇਰਨ ਰੋਡ ਸੀਗੀ, ਕੋਈ ਹਥਿਆਰ ਵਗੈਰਾ ਹੋਰ ਵੀ ਸੀਗੇ। ਬਾਕੀ ਅਣਪਛਾਤੇ ਬੰਦੇ ਉਹਦੇ ਮਗਰ ਹੋਰ ਵੀ ਆਏ ਜੀ। ਜਦੋਂ ਬੰਦੇ ਆ ਕੇ ਸਾਡੇ ਬੰਦੇ ਨੇ ਗੱਲਬਾਤ ਕੀਤੀ ਉਹਨਾਂ ਨਾਲ, ਉਹ ਬੰਦੇ ਸਿੱਧੇ ਹੀ ਆ ਕੇ ਸਾਡੇ ਬੰਦੇ ਦੇ ਗਲ ਪੈ ਗਏ, ਬਸ ਸਾਡੇ ਬੰਦੇ ਤੇ ਸੱਟਾਂ ਮਾਰੀਆਂ। ਉਸ ਤੋਂ ਬਾਅਦ ਆਏ ਨੰਬਰਦਾਰ ਜਾਂ ਜਗਸੀਰ ਸਿੰਘ ਨੰਬਰਦਾਰ, ਉਹ ਆਉਂਦੇ ਹੀ ਸਾਡੇ ਇੱਕ ਬੰਦੇ ਮਨਦੀਪ ਸਿੰਘ ਦੇ ਹੀ ਗਲ ਪੈ ਗਿਆ। ਜਿਹੜਾ ਬੰਦਾ ਦਾਰਾ ਸੀਗਾ ਜੀ, ਉਹਨੇ ਅ, ਰਾਡ ਸੀਗੀ ਸਾਡੇ ਮਨਦੀਪ ਦੇ ਮੁੰਡੇ ਦੇ ਮੋਢੇ ਤੇ ਮਾਰੀ ਹੈ, ਮੁੰਡੇ ਦਾ ਮੋਢਾ ਕਰੈਕ ਹੈ ਜੀ। ਉਹ ਬੰਦਾ ਡਰਦਾ ਮਾਰਾ ਬਹੁਤ ਜ਼ਿਆਦਾ ਸਹਿਮਿਆ ਹੋਇਆ ਬੰਦਾ, ਉਹ ਆਪਣੇ ਸਾਹਮਣੇ ਨਹੀਂ ਆ ਸਕਦਾ ਜੀ।
ਅੱਛਾ, ਹੁਣ ਬਈ ਕੋਈ ਗੈਰ ਗੰਭੀਰ ਸੱਟ ਕਿਹਦੇ ਹੈਗੇ ਤੁਹਾਡੇ?
ਗੈਰ ਗੰਭੀਰ ਸੱਟ ਜੀ ਗੁਰਲਾਲ ਸਿੰਘ ਦੇ ਹੈਗੀ ਹੈ, ਪ੍ਰਿੰਟਿੰਗ ਪ੍ਰੈਸ ਦਾ ਕੰਮ ਹੈਗਾ ਉਹਨਾਂ ਦਾ। ਉਹ ਬੰਦਾ ਹੈਂਡੀਕੈਪਟ ਹੈ, ਪੰਜਾਹ ਪਰਸੈਂਟ ਪਹਿਲਾਂ ਹੀ ਹੈਂਡੀਕੈਪਟ ਹੈ, ਲੱਤਾਂ ਉਹਦੀਆਂ ਕੰਮ ਨਹੀਂ ਕਰਦੀਆਂ ਹੈਗੀਆਂ, ਹਾਈਟ 'ਚ ਵੀ ਛੋਟਾ ਹੈਗਾ ਅਤੇ ਉਹ ਆਪਦਾ ਉਹ ਬੰਦਾ ਆਪਦਾ ਰੁਜ਼ਗਾਰ ਚਲਾ ਰਿਹਾ। ਤਿੰਨ ਕੁੜੀਆਂ ਬੇਟੀਆਂ ਬੇਟੀਆਂ ਹੀ ਆ ਉਹਦੀਆਂ, ਮਾਂ ਹੈਗੀ ਹੈ, ਪਿਓ ਸਿਰ ਦੀ ਸਿਰ 'ਤੇ ਛੱਤ ਹੈ ਨਹੀਂ ਗੀ, ਪਿਓ ਦਾ ਹੱਥ ਨਹੀਂ ਹੈ, ਪਿਓ ਦੀ ਵੀ ਡੈਥ ਹੋਈ ਵੀ ਹੈ। ਕਹਿਣ ਦਾ ਭਾਵ ਹੈ ਕਿ ਉਹ ਬੰਦਾ ਕੰਮ ਕਰਕੇ ਆਪਦਾ ਰੁਜ਼ਗਾਰ ਚਲਾ ਰਿਹਾ ਸੀਗਾ, ਠੀਕ ਹੈ ਨਾ। ਬਟ ਇਹ ਜਿਹੜੇ ਹੈਗੇ ਗੁੰਡਾਗਰਦੀ ਤੁਹਾਨੂੰ ਦੱਸਿਆ ਹੀ ਹੈਗਾ, ਜਿਹੜੇ ਪਹਿਲਾਂ ਵੀ ਹੁੱਲੜਬਾਜ਼ੀ ਕਰ ਰਹੇ ਹੈਗੇ ਪਿੰਡ ਦੇ ਵਿੱਚ, ਬਾਜੇਖਾਨੇ ਦੇ ਵਿੱਚ ਹੁੱਲੜਬਾਜ਼ੀ ਕਰ ਰਹੇ, ਗੁੰਡਾਗਰਦੀ ਹੈ। ਪੁਲਿਸ ਪ੍ਰਸ਼ਾਸਨ ਦੀ ਦੇਖ ਰੇਖ ਅੰਦਰ ਇਹ ਗੁੰਡਾਗਰਦੀ ਹੋ ਰਹੀ ਹੈ। ਇਹ ਵੇਲਾ ਤਕਰੀਬਨ ਸ਼ਾਮ ਨੂੰ ਅੱਠ ਸਾਢੇ ਕੁ ਅੱਠ ਵਜੇ ਦਾ ਹੈਗਾ, ਅੱਠ ਦਸ ਦਾ ਵੇਲਾ ਸੀਗਾ ਜਦੋਂ ਉਹ ਪ੍ਰਿੰਟਿੰਗ ਮਸ਼ੀਨ 'ਤੇ ਕੰਮ ਕਰ ਰਹੇ ਸੀ ਅਤੇ ਸ਼ਾਮ ਨੂੰ ਕੋਈ ਬੰਦਾ ਅਣਪਛਾਤਾ ਬੰਦਾ ਆ ਕੇ ਦਾਰਾ ਸਿੰਘ ਦੇ ਆ ਕੇ ਉੱਥੇ ਹੁੱਲੜਬਾਜ਼ੀ ਕਰਨ ਲੱਗਿਆ, ਵੀਡੀਓ ਸ਼ੂਟ ਕਰਨ ਲੱਗਾ। ਤਾਂ ਪੁੱਛ ਗਿੱਛ 'ਤੇ ਪਤਾ ਲੱਗਿਆ ਵੀ ਉਹ ਬੰਦਾ ਉਹਨਾਂ ਦੀ ਵੀਡੀਓ ਬਣਾ ਕੇ ਅਤੇ ਉਹਨਾਂ ਨਾਲ ਗਾਲੀ ਗਲੋਚ ਕਰਨ ਲੱਗਿਆ। ਗਾਲੀ ਗਲੋਚ ਜਦੋਂ ਹੋਈ ਹੈ ਤਾਂ ਉਸ ਬੰਦੇ ਨੇ ਫੋਨ ਕਰਕੇ ਜਸਮੇਲ ਸਿੰਘ ਸਰਪੰਚ ਨੂੰ ਬੁਲਾਇਆ, ਜੋ ਕਿ ਪਹਿਲਾਂ ਹੀ ਪਲੈਨਿੰਗ ਦੇ ਅਧੀਨ ਸੀਗੇ। ਸਾਰੀ ਵੀਡੀਓ ਬਣਾਉਣਾ ਉਸ ਬੰਦੇ ਦੀ ਇੱਕ ਇੱਕ ਰਚੀ ਮੁਚੀ ਸਾਜ਼ਿਸ਼ ਸੀਗੀ। ਸਾਰੀ ਰਚੀ ਮੁਚੀ ਸਾਜ਼ਿਸ਼ ਹੇਠ ਹੀ ਉਹਨਾਂ ਨੇ ਪਹਿਲਾਂ ਵੀਡੀਓ ਬਣਾਉਣੀ ਸਟਾਰਟ ਕੀਤੀ, ਜਿਵੇਂ ਕੋਈ ਇੱਕ ਲੜਾਈ ਕਰਨ ਦਾ ਬਹਾਨਾ ਲੱਭ ਰਹੇ ਸੀਗੇ ਉਹ। ਲੜਾਈ ਕਰਨ ਦੇ ਬਹਾਨੇ ਦੇ ਨਾਲ ਪਹਿਲਾਂ ਉਹਨਾਂ ਨੇ ਆਇਆ, ਫਿਰ ਉਹਨਾਂ ਜਸਮੇਲ ਸਿੰਘ ਸਰਪੰਚ ਨੂੰ ਬੁਲਾਇਆ। ਸਰਪੰਚ ਸਿੰਘ ਆਪਦੀ ਬਰੇਜ਼ਾ ਗੱਡੀ ਦੇ ਵਿੱਚ ਆਇਆ, ਆਇਰਨ ਰੋਡ ਤੇ ਪਿਸਟਲ। ਵੀਡੀਓ ਦੇਖੀ ਜਾਵੇ, ਫੁਟੇਜ ਦੇ ਵਿੱਚ ਆਇਆ, ਸੀਸੀਟੀਵੀ ਕੈਮਰੇ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਕੈਚ ਹੋਈਆਂ, ਜੋ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਆਲਰੇਡੀ ਦੇ ਚੁੱਕੇ ਹੈਗੇ। ਉਸ ਤੋਂ ਬਾਅਦ ਉਹਨੇ ਇੱਕ ਲੜਕਾ ਆਪਣੀ ਮਨਦੀਪ ਸਿੰਘ ਹੈ, ਆਪਣੀ ਦੁਕਾਨ 'ਤੇ ਕੰਮ ਕਰਦਾ ਜੀ ਨਾਲ, ਉਹਦਾ ਸੀਸੀਟੀਵੀ ਤੇ ਕੈਮਰਿਆਂ ਦਾ ਕੰਮ ਹੈਗਾ। ਉਸ ਦੇ ਨਾਲ ਆ ਕੇ ਉਹਦੇ ਨਾਲ ਗਾਲੀ ਗਲੋਚ ਹੋਈ ਅਤੇ ਉਹਦੇ ਰੋਡ ਮਾਰ ਮਾਰਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਉਹਨੇ ਆ ਕੇ ਹਮਲਾ, ਗੁਰਲਾਲ ਸਿੰਘ ਆਪਦੀ ਦੁਕਾਨ ਦੇ ਬਾਹਰ 'ਚ ਖੜ੍ਹਾ ਹੈ ਜੀ, ਜੋ ਕਿ ਇਸ ਕੋਈ ਉਹਦੇ ਨਾਲ ਲੜਾਈ ਝਗੜਾ ਨਹੀਂ, ਕੋਈ ਬੋਲਬਾਲਾ ਨਹੀਂ ਸੀ, ਉਹਦੇ ਆ ਕੇ ਸਿਰ ਦੇ ਵਿੱਚ ਆਉਣੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ। ਉਸ ਤੋਂ ਬਾਅਦ ਜਦੋਂ ਉਹਦੇ ਸੱਟ ਮਾਰੀ, ਥੱਲੇ ਪਏ ਦੇ ਥੱਲੇ ਸੁੱਟ ਕੇ ਰਾੜਾਂ ਮਾਰ ਕੇ, ਫਿਰ ਉਹ ਲੱਤਾਂ ਮਾਰ ਕੇ, ਜਦੋਂ ਉਹਨੂੰ ਮ੍ਰਿਤਕ ਕਰਾਰ ਹੋ ਗਿਆ ਲੱਤਾਂ ਦੇ ਨਾਲ, ਤਾਂ ਜਦੋਂ ਉਹ ਮਰਿਆ ਦੇਖ ਕੇ ਵੀ ਇਹ ਮਰ ਗਿਆ, ਉਸ ਤੋਂ ਬਾਅਦ ਉਹਨੂੰ ਛੱਡ ਕੇ ਗਏ ਜੀ ਉਹ। ਉਸ ਤੋਂ ਬਾਅਦ ਛੱਡ ਕੇ ਭੱਜੇ ਆ ਉਹ।
ਅੱਛਾ, ਕੀ ਕਾਰਨ ਹੈਗਾ ਕਿ ਐਡੀ ਵੱਡੀ ਦੁਸ਼ਮਣੀ ਬਣੀ ਹੈਗੀ ਆ, ਕਾਸ ਤੋਂ ਟਾਰਗੇਟ ਕੀਤਾ ਜਾ ਰਿਹਾ ਹੈਗਾ?
ਇਹ ਸਾਰਾ ਜਾਤੀਵਾਦ ਦਾ ਭੇਦਵਾਦ ਹੈ ਜੀ। ਦੇਖਣ 'ਚ ਦੇਖਣ 'ਚ ਤਾਂ ਐਵੇਂ ਲੱਗ ਸਾਰਾ ਜਾਤੀਵਾਦ ਦਾ ਭੇਦਵਾਦ ਹੈ। ਪਿੰਡ ਦੇ ਹੋਰ ਵੀ ਇੱਕ ਦੋ ਮੁੰਡਿਆਂ ਨਾਲ ਸਾਡੇ ਨਾਲ ਜਿਹੜਾ ਗਾਲੀ ਗਲੋਚ ਹੋਇਆ, ਹੁੱਲੜਬਾਜੀ ਹੋਈ ਹੈ, ਉਹ ਸਿੱਧੇ ਦੇ ਸਿੱਧੇ ਤੌਰ ਤੇ ਜਾਤੀ ਨੂੰ ਲੈ ਕੇ ਭੇਦਭਾਵ ਹੋ ਰਿਹਾ ਹੈਗਾ ਵੀ ਇਹ ਬੰਦੇ ਸਾਡੇ।
ਅੱਛਾ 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 ਇੱਕ ਗੱਲ ਦੱਸਿਓ ਤੁਸੀਂ, ਇੱਥੇ ਵੀ ਅ, ਕਿਸੇ ਵੀ ਬੌਰੀਆ ਸਿੱਖ ਭਾਈਚਾਰੇ ਨੂੰ ਆ ਜਿਹੜੀ ਉਹ ਦੁਕਾਨ ਕਰਨ ਤੋਂ ਰੋਕਿਆ ਜਾ ਰਿਹਾ ਹੈਗਾ?
ਬਿਲਕੁਲ ਬਿਲਕੁਲ, ਸਾਰੇ ਬੌਰੇ ਸਿੱਖ ਦੁਕਾਨ ਆਪਣੇ ਬਾਜੇ ਦੇ ਵਿੱਚ ਦੋ ਦੁਕਾਨਾਂ ਹੈਗੀਆਂ ਬੌਰੇ ਸਿੱਖਾਂ ਦੀਆਂ ਦੋਨੋਂ। ਇੱਕ ਦੁਕਾਨ ਇਹਨਾਂ ਨੇ ਪਹਿਲਾਂ ਚੁਕਾ ਦਿੱਤੀ ਹੈਗੀ ਹੈ, ਉਹਦੀ ਪਹਿਲਾਂ ਕੁੱਟਮਾਰ ਹੋਈ ਹੈ ਦਿਨੇ, ਠੀਕ ਹੈ। ਉਸ ਤੋਂ ਬਾਅਦ ਰਾਤ ਨੂੰ ਸਾਰਾ ਪਲਾਨ ਬਣਾ ਕੇ ਆਪਣੀ ਦੁਕਾਨ ਤੇ ਜਿਹੜਾ ਕਿ ਅਟੈਕ ਕੀਤਾ ਜੀ ਉਹਨਾਂ ਨੇ।
ਜੀ।
ਜਸਮੇਲ ਸਿੰਘ ਸਰਪੰਚ ਨੇ, ਇੱਕ ਦਾਰਾ ਸਿੰਘ ਹੈਗਾ, ਇੱਕ ਇਹਨਾਂ ਨਾਲ ਨੰਬਰਦਾਰ ਹੈਗਾ ਜਗਸੀਰ ਸਿੰਘ।
ਅੱਛਾ ਬਾਈ ਜੀ, ਘਟਨਾ ਘਟੀ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਬਾਰਾਂ ਤਰੀਕ ਨੂੰ ਘਟਨਾ ਘਟੀ ਹੈ ਜੀ ਅੱਠ ਵਜੇ। ਅੱਜ ਅੱਠ ਦਿਨ ਹੋ ਚੁੱਕੇ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਉਹਨਾਂ ਤੇ। ਉਹ ਬੰਦੇ ਸ਼ਰੇਆਮ ਖੁੱਲ੍ਹੇ ਫਿਰ ਰਹੇ ਆ। ਸਾਡੇ ਪੇਸ਼ੈਂਟ ਜਿਹੜਾ ਹੈਗਾ ਕੋਮਾ ਦੇ ਵਿੱਚ ਹੈ ਜੀ ਹਸਪੀਟਲ ਦੇ ਵਿੱਚ, ਬਿਲਕੁਲ ਬੇਸੁੱਧ ਹਾਲਤ ਦੇ ਵਿੱਚ। ਇਹ ਜਿਹੜੇ ਦੋਸ਼ੀ ਹੈ ਸਾਡੇ ਹਸਪਤਾਲ, ਉੱਥੇ ਹਸਪਤਾਲ ਦੇ ਵਿੱਚ ਜਾ ਕੇ ਵੀ ਧਮਕੀਆਂ ਦੇ ਕੇ ਆਏ ਉਹਨਾਂ ਨੂੰ, ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਲੈ ਲਓ, ਅਸੀਂ ਤੁਹਾਡਾ ਕੁਛ ਨਹੀਂ ਬਣਨ ਦੇਣਾ ਗਾ।
ਅਸੀਂ ਪੁਲਿਸ ਪ੍ਰਸ਼ਾਸਨ ਕੋਲੇ ਆਏ, ਬੰਦੇ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲ ਗੱਪੇ ਖਾ ਰਹੇ ਸੀਗੇ। ਅਸੀਂ ਪੁਲਿਸ ਪ੍ਰਸ਼ਾਸਨ ਕੋਲੇ ਆਏ ਵੀ ਤੁਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਵੀ ਪਰ ਜਿਹੜੇ ਦੋਸ਼ੀ ਹੈਗੇ ਘੁੰਮ ਰਹੇ ਹੈਗੇ। ਤਾਂ ਇਹਨਾਂ ਦੇ ਜੋ ਵਰਤਲਾਪ ਕਰਨ, ਇਹ ਸਾਨੂੰ ਕਹਿੰਦੇ ਜਿਹੜੇ ਉਹਨਾਂ ਤੇ ਧਾਰਾ ਲੱਗੀ ਉਸ ਦੇ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਹੀ ਨਹੀਂ ਸਕਦੇਗੇ।
ਜੀ। ਅੱਛਾ, ਹੁਣ ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਆ ਜਿਹੜਾ ਐਫ ਆਈ ਆਰ ਦਰਜ ਹੋਈ ਵੀ ਹੈ?
ਇਹਨਾਂ ਤੇ ਇੱਕ ਸੌ ਇਕਾਨਵੇਂ ਲੱਗੀ ਹੈ ਜੀ, ਇੱਕ ਸੌ ਨੌ ਲੱਗੀ ਹੈ, ਇੱਕ ਸੌ ਪੰਦਰਾਂ ਲੱਗੀ ਹੈ, ਇੱਕ ਇੱਕ ਸੌ ਨੱਬੇ ਲੱਗੀ ਹੈ ਜੀ ਇਹਨਾਂ ਤੇ।
ਜੀ।
ਹਾਂਜੀ।
ਅੱਛਾ, ਕੀ ਕਾਰਨ ਮੰਨਦੇ ਹੋ ਕਿ ਹਾਲ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ?
ਇਹ ਸਿੱਧੇ ਸਿੱਧੇ ਘਟੀਆ ਪ੍ਰਸ਼ਾਸਨ ਹੈ ਜੀ ਪੁਲਿਸ ਦਾ। ਸਾਨੂੰ ਬਹੁਤ ਆਸ ਸੀਗੀ ਸਾਨੂੰ ਪ੍ਰਸ਼ਾਸਨ ਤੇ। ਦੇਖੋ, ਬਾਰਾਂ ਤਰੀਕ ਦੀ ਅਸੀਂ ਵੇਟ ਕਰ ਰਹੇ ਹਾਂ ਵੀ ਸੱਟ ਵੱਜੀ ਵੀ ਸਾਡਾ ਪ੍ਰਸ਼ਾਸਨ ਸਾਡਾ ਸਾਥ ਦੇਵੇ। ਅਸੀਂ ਆ ਕੇ ਇਹਨਾਂ ਤੇ ਸਾਡੀਆਂ ਆਸਾਂ ਸੀਗੀਆਂ, ਪ੍ਰਸ਼ਾਸਨ ਤੇ, ਭਗਵੰਤ ਮਾਨ ਤੇ ਸਾਡੀਆਂ ਆਸਾਂ ਸੀਗੀਆਂ ਵੀ ਸਾਡਾ ਆ ਕੇ ਸਾਡੀ ਗੱਲਬਾਤ ਸਾਡੀ ਜੋ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਪ੍ਰਸ਼ਾਸਨ ਦੇ ਨਾਲ ਲੈ ਕੇ ਚੱਲ ਰਹੇ ਸੀ। ਇਹ ਸਾਡਾ ਜਦੋਂ ਪਾਣੀ ਜਿਹੜਾ ਸਿਰ ਤੋਂ ਉੱਪਰ ਦੀ ਲੰਘ ਚੁੱਕਿਆ, ਫਿਰ ਸਾਰਾ ਪਿੰਡ ਨੇ ਸਾਡਾ ਸਾਥ ਦੇ ਕੇ ਸਾਡੇ ਧਰਨੇ ਦੇ ਅਸੀਂ ਬੈਠੇ ਹਾਂ। ਜਦੋਂ ਪਾਣੀ ਜਮਾਂ ਸਿਰ ਤੋਂ ਲੰਘ ਚੁੱਕਿਆ ਜੀ, ਫਿਰ ਅਸੀਂ ਮਰਦੇ ਨੱਕ ਚੱਬਿਆ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ।
ਅੱਛਾ ਅੱਛਾ ਬਈ, ਨਵੀਂ ਸਰਕਾਰ ਬਣੀ ਆ, ਆਮ ਲੋਕਾਂ ਦੀ ਸਰਕਾਰ, ਤੇ ਮਾਨ ਸਾਹਿਬ ਲਗਾਤਾਰ ਇਹ ਦਾਅਵਾ ਕਰ ਰਹੇ ਆ ਕਿ ਥਾਣਿਆਂ ਦੇ ਵਿੱਚ ਜਾ ਵੜੋ, ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਵੜੋ, ਆਮ ਬੰਦੇ ਦੀ ਸੁਣਵਾਈ ਪਹਿਲ ਦੇ ਆਧਾਰ ਤੇ ਹੋਊਗੀ। ਕਿਵੇਂ ਦੇਖਦੇ?
ਮੈਂ ਤਾਂ ਦੇਖਣ 'ਚ ਇਹ ਆਇਆ ਗਿਆ ਜੀ, ਦੇਖੋ ਗੁੰਡਾਗਰਦੀ ਵੱਧ ਚੁੱਕੀ ਹੈ ਜੀ। ਬਾਜਾ ਬਾਜੇਖਾਨੇ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਤੁਸੀਂ ਦੇਖਿਆ ਹੀ ਹੋਣਾ, ਪੁੱਛ ਪੜਤਾਲ ਤੋਂ ਪਤਾ ਕਰ ਲਓ। ਬਾਜੇਖਾਨੇ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਲੁੱਟ ਖੋਹ ਹੋਈ ਹੈ, ਹੁੱਲੜਬਾਜੀ ਹੋਈ ਹੈ, ਪਿਸਟਲ ਦਿਖਾ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ। ਹਜੇ ਤੱਕ ਤੁਸੀਂ ਇਹ ਦੇਖ ਲਓ, ਬਾਰਾਂ ਤਰੀਕ ਦੀ ਬੰਦੇ ਦੇ ਚੌਦਾਂ ਤਰੀਕ ਦਾ ਪਰਚਾ ਕੱਟਿਆ, ਬਾਰਾਂ ਤਰੀਕ ਦੀ ਸੱਟ ਵੱਜੀ, ਫਿਰ ਵੀ ਅਸੀਂ ਇਹਨਾਂ ਕੋਲੇ ਜਿਹੜਾ ਕਿ ਡਾਕਟਰੀ ਜਿਹੜੀ ਕਾਰਵਾਈ ਹੁੰਦੀ ਹੈ, ਅਸੀਂ ਪਹਿਲਾਂ ਤਾਂ ਅਸੀਂ ਬੰਦੇ ਨੂੰ ਬਚਾਉਣ ਵਾਸਤੇ ਤੁਰੇ ਹਾਂ। ਸਾਨੂੰ ਉਹਨਾਂ ਤੋਂ ਦੋਸ਼ੀਆਂ ਤੱਕ ਕੁਛ ਨਹੀਂ ਸੀਗਾ। ਅਸੀਂ ਬੰਦੇ ਨੂੰ ਬਚਾ ਕੇ ਜਦੋਂ ਉਹਨਾਂ ਦੀ ਜੋ ਵੀ ਡਾਕਟਰ ਦੀ ਧਾਰਾ ਬਣੀ ਹੈ, ਅਸੀਂ ਜਦੋਂ ਇੱਥੇ ਪ੍ਰਸ਼ਾਸਨ ਆਇਆ, ਇਹਨਾਂ ਨੇ ਸਾਡਾ ਪਰਚਾ ਨਹੀਂ ਕੱਟਿਆ। ਇਹਨਾਂ ਨੇ ਸਾਫ਼ ਪਰਚਾ ਕੱਟਣ ਤੋਂ ਮਨਾ ਕਰ ਦਿੱਤਾ ਗਾ ਵੀ ਅਸੀਂ ਅਸੀਂ ਪਰਚਾ ਨਹੀਂ ਕੱਟ ਸਕਦੇ। ਫਿਰ ਸਾਡੇ ਪਿੰਡ ਦੇ ਜਦ ਪੰਜ ਦਸ ਬੰਦੇ ਆਏ ਤਾਂ ਇਹਨਾਂ ਨੇ ਆ ਕੇ ਫਿਰ ਇਹਨਾਂ ਨੇ ਸਾਡਾ ਚੌਦਾਂ ਤਰੀਕ ਨੂੰ ਪਰਚਾ ਕੱਟਿਆ ਜੀ। ਅੱਠ ਚੌਦਾਂ ਤੇਰਾਂ ਤਰੀਕ ਦੀ ਸਾਡੇ ਕੋਲੇ ਇੱਥੇ ਡਾਕਟਰੀ ਰਿਪੋਰਟ ਪਹੁੰਚੀ ਹੋਈ ਹੈ, ਬਟ ਜਿਹੜਾ ਪਰਚਾ ਕੱਟਿਆ ਗਿਆ ਉਹ ਉਹਨਾਂ ਚੌਦਾਂ ਤਰੀਕ ਦਾ ਕੱਟਿਆ ਗਿਆ। ਚੌਦਾਂ
ਅੱਛਾ, ਧਰਨਾ ਹੁਣ ਕਿੰਨਾ ਕੁ ਟਾਈਮ ਚਲਾਓਗੇ ਤੁਸੀਂ ਕਿੰਨ- ਜੇਕਰ ਕੋਈ ਕਾਰਵਾਈ?
ਸਾਨੂੰ ਅਣਮਿੱਥੇ ਟਾਈਮ ਵਾਸਤੇ, ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀਗੀ, ਜਦੋਂ ਤੱਕ ਸਾਡੇ ਜਿਹੜੇ ਦੋਸ਼ੀ ਹੈਗੇ ਗ੍ਰਿਫਤਾਰ ਨਹੀਂ ਹੁੰਦੇਗੇ, ਉਦੋਂ ਸਾਡਾ ਧਰਨਾ ਚੱਲੂਗਾ। ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਜਿਹੜਾ ਕੇਸ ਹੈ, ਅਸੀਂ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਵੀਡੀਓ ਵੀ ਨਾਲ ਦਿੱਤੀ ਹੋਈ ਹੈ ਜੀ। ਜਿਹੜੇ ਸੀਸੀਟੀਵੀ ਫੁਟੇਜ ਹੈ ਉਹਦੇ 'ਚ ਦੋਸ਼ੀ ਹੈਗੇ ਜਿਹੜੇ, ਉਹ ਸ਼ਰੇਆਮ ਪਿਸਟਲ ਦਿਖਾ ਕੇ, ਰੋੜਾਂ ਦਿਖਾ ਕੇ ਡਰਾ ਰਹੇ ਆ, ਧਮਕਾ ਰਹੇ ਆ। ਉਸ ਪ੍ਰਸ਼ਾਸਨ ਨੂੰ ਆਲਰੇਡੀ ਵੀਡੀਓ ਸਬਮਿਟ ਕਰ ਚੁੱਕੇ ਹੈਗੇ ਚਿੱਪ ਦੇ ਨਾਲ।
ਉਹਨਾਂ ਦੀ ਉਹ ਉਹਨਾਂ ਦੀ ਆਪ ਦੀ ਜ਼ਿੰਮੇਵਾਰੀ ਸੀਗੀ ਪ੍ਰਸ਼ਾਸਨ ਦੀ ਵੀ ਵੀਡੀਓ ਚੈੱਕ ਕਰੀਏ ਜਾਂ ਕੈਮਰੇ ਚੈੱਕ ਕਰੀਏ।
ਉਸ ਦੀ ਉਸ ਜਿਹੜੀ ਚਿੱਪ ਹੈਗੀ ਆ।
ਇਹਨਾਂ ਨੇ ਕੋਈ ਵੀ ਚੈੱਕ ਨਹੀਂ ਕੀਤਾ। ਉਹ ਵੀ ਅਸੀਂ ਆਪ ਵੀਡੀਓ 'ਚੋਂ ਬਣਾ ਕੇ ਉਹਨਾਂ ਨੂੰ ਕਲਿੱਪ ਲਿਆ ਕੇ ਅਸੀਂ ਆਪ ਇਹਨਾਂ ਨੂੰ ਦਿੱਤੀ ਹੈ। ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀਗੀ ਤਹਿਲੀਕ ਕਰਨ ਦੀ ਵੀ ਕਿੱਥੇ ਕੀ ਵਾਰਦਾਤ ਹੋਈ ਹੈ। ਉਹਨਾਂ ਨੇ ਕੁਛ ਨਹੀਂ ਦੇਖਿਆ ਗਿਆ। ਕੈਮਰੇ ਦੀ ਵੀਡੀਓ ਵੀਰੇ ਨੇ ਦਿੱਤੀ ਆਪ ਬਣਾ ਕੇ, ਕਹਿੰਦੇ ਆਹ ਲਓ ਸਬੂਤ, ਸਾਰਾ ਕੁਛ। ਮਤਲਬ ਸਾਰਾ ਕੁਛ ਮਿਲਾ ਕੇ ਕਿਹਾ ਜਾ ਰਿਹਾ ਵੀ ਇੱਥੇ ਕੋਈ ਸੇਫ ਨਹੀਂ ਗਾ ਬੌਰੀਆਂ ਸਿੱਖਾਂ ਦਾ, ਜਾਂ ਕੋਈ ਮੁੰਡਾ ਇੱਥੇ ਸੇਫ ਨਹੀਂ ਗਾ। ਇੱਥੇ ਆਉਣ ਦਾ ਥਾਣੇ ਦਾ ਕੋਈ ਫਾਇਦਾ ਨਹੀਂ ਗਾ। ਕੋਈ ਇੱਕ ਬੰਦਾ ਆ ਕੇ ਰਿਪੋਰਟ ਲਿਖਾ ਜੇ, ਐ ਨਹੀਂ ਗਾ ਵੀ ਉਹਦੇ ਹੱਕ ਦੇ ਵਿੱਚ ਕੋਈ ਉਹਦੀ ਉਹ ਕਾਨੂੰਨੀ ਕਾਰਵਾਈ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ, ਨਾ ਹੀ ਹੋਈ ਹੈ, ਨਾ ਹੀ ਮੇਰਾ ਪਰਚਾ ਹੋਇਆ ਗਾ। ਮੇਰੀ ਚੌਥੀ ਦਰਖਾਸਤ ਡੀ ਐਸ ਪੀ ਕੋਲੇ ਮਾਰਕਾ ਲਾ ਕੇ ਵੀ ਇੱਥੇ ਆਈ ਹੋਈ ਹੈ, ਐਸ ਓ ਸਾਹਿਬ ਨੇ ਇੱਥੇ ਰੱਖ ਲਈ ਹੈ। ਮੈਨੂੰ ਅੱਜ ਤੱਕ ਐਫ ਆਈ ਆਰ ਨੰਬਰ ਮੇਰਾ ਨਹੀਂ ਮਿਲਿਆ, ਜਦ ਕਿ ਮੈਨੂੰ ਕੋਈ ਸੱਟ ਨਹੀਂ ਵੱਜੀ। ਕਹਿੰਦੇ ਜਦੋਂ ਤੇਰੇ ਸੱਟ ਵੱਜੀ, ਕਹਿੰਦੇ ਉਦੋਂ ਪਰਚਾ ਕਰਾਂਗੇ। ਜਦੋਂ ਮੇਰਾ ਸਿਰ ਪਾੜ ਗਏ ਜਾਂ ਤਾਂ ਫਿਰ ਉਦੋਂ ਕਰ ਲੈਣਗੇ। ਇਹਨਾਂ ਨੂੰ ਆਪ ਨੂੰ ਦੇਖਣਾ ਚਾਹੀਦਾ ਵੀ ਯਾਰ ਹੁੱਲੜਬਾਜ਼ੀ ਕਰ ਰਿਹਾ, ਕੱਲ੍ਹ ਨੂੰ ਜ਼ਿਆਦਾ ਨੁਕਸਾਨ ਹੋ ਗਿਆ, ਮੇਰਾ ਜ਼ਿੰਮੇਵਾਰ ਕੌਣ ਹੈ? ਮੈਂ ਕਿਹਾ ਜਾਂ ਮੇਰੇ ਜ਼ਿੰਮੇਵਾਰ ਬਣ ਜਾਓ ਜਾਂ ਮੇਰਾ ਪਰਚਾ ਕੱਟੋ। ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਬਾਕੀ ਇਹਨਾਂ ਦਾ ਗੰਭੀਰ ਮਾਮਲਾ ਹੋਇਆ ਪਿਆ, ਤੁਹਾਨੂੰ ਪਤਾ ਹੀ ਹੈ।
ਦੇਖੋ ਜੀ, ਬਾਰਾਂ ਤਰੀਕ ਦੀ ਰਾਤ ਦੀ ਸੱਟ ਵੱਜੀ ਹੋਈ ਅੱਠ ਵਜੇ ਦੀ, ਪਰ ਪੁਲਿਸ ਪ੍ਰਸ਼ਾਸਨ ਜੇ ਮੌਕਾ ਇਨ ਵਾਰਦਾਤ ਦੇ ਉੱਤੇ ਮੌਕਾ ਵੇਖਣ ਵੀ ਨਹੀਂ ਪਹੁੰਚੀ ਜੀ। ਦੇਸ਼ ਦੇਖੋ, ਉਹਨਾਂ ਨੇ ਜਿਹੜੇ ਸੈਂਪਲ ਭਰਨੇ ਸੀ, ਨੀਚੇ ਖੂਨ ਡੁੱਲਿਆ ਹੋਇਆ ਸੀਗਾ, ਉਹ ਵੀ ਉਹਨਾਂ ਨੇ ਚੌਦਾਂ ਤਰੀਕ ਨੂੰ ਆ ਕੇ ਭਰੇ ਜੀ। ਚੌਦਾਂ ਪੰਦਰਾਂ ਤਰੀਕ ਨੂੰ ਆ ਕੇ ਮੌਕਾ ਵੇਖਣ ਜਦੋਂ ਸੱਟ ਵੱਜੀ ਹੈ। ਹਾਲਾਂਕਿ ਇਹਨਾਂ ਦਾ ਪ੍ਰਸ਼ਾਸਨ ਦਾ ਹੱਕ ਬਣਦਾ ਸੀਗਾ ਵੀ ਜੋ ਹੁੱਲੜਬਾਜੀ ਹੋਈ ਹੈ ਇਹਨਾਂ ਦੇ ਇਲਾਕੇ 'ਚ ਹੋਈ ਹੈ, ਮਾਨ ਸਾਹਿਬ ਦੇ ਰਾਜ ਦੇ ਵਿੱਚ ਜੇ ਇਹ ਚੀਜ਼ਾਂ ਹੋ ਰਹੀਆਂ ਤਾਂ ਮੈਂ ਨਹੀਂ ਸਮਝਦਾ ਵੀ ਅਸੀਂ ਸੇਫ ਆਪਣਾ ਬੰਦਾ ਘਰੋਂ ਬਾਹਰ ਨਿਕਲ ਸਕਦੇ ਹਾਂ।